ਕਹਿੰਦਾ ਯੈਂਕੀਆਂ ਦੇ ਜ- ਅਹ ਯੈਂਕੀਆਂ ਦੇ ਵਾਂਗੂ ਮੈਂ ਨੀ ਕੂਲ ਸੁਣ ਲੈ, ਹੈਨਾ? ਤੇ ਤੇਰੇ ਪਿੱਛੇ ਬਣ ਜੂੰਗਾ, ਤੇਰੇ ਪਿੱਛੇ ਬਣਦਾ ਨਹੀਂ ਫੂਲ ਸੁਣ ਲੈ, ਹੈਨਾ? ਤੇਰੇ ਘਰਦਿਆਂ ਨੇ ਤੈਨੂੰ ਦੱਸਿਆ ਹੋਣਾ ਹੈ, ਹੈਨਾ? ਸਾਈਡ ਰਹੀਦਾ ਜਿਨ੍ਹਾਂ ਦੇ ਅਹ, ਡੱਬ- ਯਾਨੀ ਕਿ ਡੱਬਾਂ ਵਿੱਚ ਹੁੰਦੇ ਜਿਹਦੇ ਟੂਲ ਸੁਣ ਲੈ, ਵੀ ਬਚ ਕੇ ਤੂੰ ਉਹਨਾਂ ਕੋਲ ਰਿਹਾ ਕਰਨੀ, ਹੁੰਦੇ ਡੱਬਾਂ ਵਿੱਚ ਜਿਨ੍ਹਾਂ ਦੇ ਤੂੰ ਟੂਲ ਸੁਣ ਲੈ, ਹਨਾ? ਆ ਇੱਕੋ ਇੱਕੋ ਝਟਕੇ ਚ ਅਹ, ਇੱਕੋ ਝਟਕੇ ਚ ਕਰ ਦਿੰਦੇ ਕਿੱਲ ਬੱਲੀਏ, ਸੁਣਿਆ ਤੂੰ ਤੋੜਦੀ ਆਂ ਦਿਲ ਬੱਲੀਏ, ਹਨਾ? ਹਨਾ, ਇੱਕ ਵਾਰੀ ਦੇ ਅਹ, ਕਹਿੰਦਾ ਜਿੰਨਾ ਜਿੰਨਾ ਜਿਹੜਾ- ਜਿਹੜਾ ਨੀ ਤੂੰ ਕਰਦੀ ਆਂ ਮਾਨ ਟੁੱਟ ਜੂ, ਇੱਥੇ ਹੀ ਰਹਿਣਾ ਮੈਨੂੰ ਆ ਕੇ ਮਿਲ ਬੱਲੀਏ।
ਬਸ।
ਵੀ ਯਾਨੀ ਕਿ ਉਹ ਮੈਂ ਸਮਝਾਉਣਾ ਵੀ ਮੈਂ ਸੁਣਿਆ ਤੂੰ ਤੋੜਦੀ ਆਂ ਦਿਲ ਬੱਲੀਏ, ਹਨਾ?
ਹਾਂ।
ਵੀ ਹੁਸਨ ਦਾ ਤੇਰਾ ਸਾਰਾ ਮਾਨ ਟੁੱਟ ਜੂ, ਮੈਂ ਵੀ ਇੱਥੇ ਹੀ ਰਹਿਣਾ, ਕੇਰਾਂ ਆ ਕੇ ਮਿਲ ਬੱਲੀਏ, ਹਨਾ? ਕਿੱਥੇ ਰਹਿਣੀ ਹੈ ਨਾ?
ਨਾਸਟੀ।
ਘੈਂਟ ਚੀਜ਼ ਆ ਨਾ ਬ੍ਰੋ?
ਡਿਫਰੈਂਟ।
ਡਿਫਰੈਂਟ ਆ, ਮੈਂ ਥੋੜਾ ਜਿਹਾ ਬਣਾ ਰਿਹਾ।